15 ਅਗਸਤ ਦੀ ਆਮਦ ਨੂੰ ਲੈ ਕੇ DGP Punjab ਸ਼੍ਰੀ ਗੌਰਵ ਯਾਦਵ ਜੀ ਦੇ ਸਖਤ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਸੀਨੀਅਰ ਪੁਲਿਸ ਕਪਤਾਨ ਗੁਰਦਾਸਪੁਰ IPS ਸ਼੍ਰੀ ਦਯਾਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਦੇ ਦਿਸ਼ਾ ਨਿਰਦੇਸ਼ਾਂ ਤੇ ਸਮੁੱਚੇ ਪੁਲਿਸ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਕੜੇ ਸੁਰੱਖਿਆ ਪ੍ਰਬੰਧ ਦੇਖਣ ਨੂੰ ਮਿਲ ਰਹੇ ਹਨ। ਰਾਤ ਦਾ ਕਾਫੀ ਸਮਾਂ ਹੋ ਚੁੱਕਿਆ ਹੈ ਔਰ ਗੁਰਦਾਸਪੁਰ ਸਿਟੀ ਦੇ SHO Gurmeet Singh ਦੀ ਅਗਵਾਈ ਹੇਠ ਲਗਾਤਾਰ ਪੁਲਿਸ ਵੱਲੋਂ ਵਾਹਨਾਂ ਦੀ ਬਰੀਕੀ ਦੇ ਨਾਲ ਜਾਂਚ ਜਾਰੀ ਹੈ। ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿ ਗੁਰਦਾਸਪੁਰ ਸ਼ਹਿਰ ਦੀ ਐਂਟਰੀ ਤੇ ਹਰੇਕ ਆਉਣ ਜਾਣ ਵਾਲੇ ਵਾਹਨ ਨੂੰ ਰੋਕ ਕੇ ਬਰੀਕੀ ਦੇ ਨਾਲ ਵਾਹਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਹਰ ਆਉਣ ਜਾਣ ਵਾਲੇ ਨੂੰ ਬਰੀਕੀ ਦੇ ਨਾਲ ਪੁੱਛਿਆ ਜਾ ਰਿਹਾ ਹੈ ਕਿ ਉਹ ਰਾਤ ਦੇ ਸਮੇਂ ਕਿਸ ਜਗ੍ਹਾ ਤੋਂ ਆਇਆ ਹੈ ਔਰ ਅੱਗੇ ਕਿੱਧਰ ਨੂੰ ਜਾ ਰਿਹਾ ਹੈ। ਗੱਲਬਾਤ ਦੌਰਾਨ SHO city Gurmeet Singh ਨੇ ਕਿਹਾ ਕਿ ਮਾਣਯੋਗ SSP ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਉਹਨਾਂ ਵੱਲੋਂ ਸਮੁੱਚੀ ਆਪਣੀ ਪੁਲਿਸ ਪਾਰਟੀ ਦੇ ਨਾਲ ਵਾਹਨਾਂ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਔਰ ਅਧੂਰੇ ਕਾਗਜ਼ ਵਾਲੇ ਜੋ ਵਾਹਨ ਹਨ, ਉਹਨਾਂ ਦੇ ਚਲਾਨ ਵੀ ਕੱਟੇ ਜਾ ਰਹੇ ਹਨ। ਇਸ ਮੌਕੇ ਤੇ SHO city Gurmeet Singh ਨੇ ਮਾਪਿਆਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਕੁਝ ਦਿਨਾਂ ਦੇ ਬਾਅਦ ਉਹਨਾਂ ਵੱਲੋਂ ਸਕੂਲਾਂ ਕਾਲਜਾਂ ਦੇ ਬਾਹਰ ਵੀ SSP ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਸਖਤ ਨਾਕਾਬੰਦੀ ਕਰਕੇ ਵਿਦਿਆਰਥੀਆਂ ਨੂੰ ਰੋਕਿਆ ਜਾਏਗਾ। ਸੋ ਇਸ ਲਈ ਮਾਪੇ ਔਰ ਸਕੂਲੀ ਵਿਦਿਆਰਥੀ ਵੀ ਸਤਰਕ ਰਹਿਣ। ਕਿਸੇ ਵੀ ਨਾਬਾਲਗ ਨੂੰ ਗੁਰਦਾਸਪੁਰ ਸ਼ਹਿਰ ਔਰ ਆਸ-ਪਾਸ ਦੇ ਇਲਾਕੇ ਵਿੱਚ ਵਾਹਨ ਚਲਾਉਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਗੌਰਤਲਬ ਹੈ ਕਿ ਪਠਾਨਕੋਟ ਪੁਲਿਸ ਜ਼ਿਲ੍ਹੇ ਦੇ ਵਿੱਚ ਵੀ ਕੁਝ ਸ਼ੱਕੀ ਵਿਅਕਤੀ ਵੇਖੇ ਜਾਣ ਦੇ ਨਾਲ ਗੁਰਦਾਸਪੁਰ ਪੁਲਿਸ ਬੇਹੱਦ ਚੌਕਸ ਹੈ।
ਇਹ ਜੀ ਮਾਨਯੋਗ SSP ਸ੍ਰੀ ਹਰੀਸ਼ ਦਯਾਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਤੇ DSP city ਸ੍ਰੀ ਮੋਹਨ ਸਿੰਘ ਦੀ ਅਗਵਾਈ ਵਿੱਚ ਅਸੀਂ ਜਿਹੜਾ ਬਟਾਲਾ ਰੋਡ, ਅੰਮ੍ਰਿਤਸਰ ਰੋਡ ਦੇ ਉੱਤੇ ਅਸੀਂ ਆਊਟਰ ਦੇ ਉੱਤੇ ਜਿਹੜਾ ਐਂਟਰੀ ਪੁਆਇੰਟ ਆ, ਜਿਹੜਾ ਜਿੱਥੇ ਅਸੀਂ ਐਂਟਰ ਕਰਦੇ ਹਾਂ ਗੁਰਦਾਸਪੁਰ ਨੂੰ, ਉੱਥੇ ਅਸੀਂ ਨਾਕਾ ਲਗਾ ਰਹੇ ਹਾਂ ਤੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ ਤੇ ਵੱਖ-ਵੱਖ ਕੋਈ ਸ਼ੱਕੀ ਵਿਅਕਤੀ ਮਿਲਦਾ ਤਾਂ ਉਹਨੂੰ ਪਾਈ ਸਾਈਡ ਰਾਹੀਂ ਚੈੱਕ ਕੀਤਾ ਜਾ ਰਿਹਾ ਤੇ ਜਿਹੜੇ ਗੱਡੀਆਂ ਦੇ, ਮੋਟਰਸਾਈਕਲਾਂ ਦੇ ਅਸੀਂ ਕਾਗਜ਼ ਪੱਤਰ ਚੈੱਕ ਕਰ ਰਹੇ ਹਾਂ ਤੇ ਉਹਨਾਂ ਨੂੰ ਅਸੀਂ ਜਿਹੜਾ ਵਾਹਨ ਐਪ ਰਾਹੀਂ ਚੈੱਕ ਕਰਕੇ ਵੀ ਇਹ ਸਹੀ ਨੰਬਰ ਹੈ ਕਿ ਨਹੀਂ ਹੈ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਜੀ। ਵੇਖੋ ਜੀ, 15 ਅਗਸਤ ਨੂੰ ਲੈ ਕੇ ਹੀ ਇਹ ਆਪਾਂ ਜਿਹੜਾ ਚੈਕਿੰਗ ਅਭਿਆਨ ਚਲਾ ਰੱਖਿਆ, ਪਹਿਲਾਂ ਵੀ ਚੱਲਦੇ ਨੇ ਤੇ ਇਹ ਚੱਲਦਾ ਹੀ ਰਹੂਗਾ। ਅਸੀਂ ਜਿਹੜੀ ਕੋਈ ਵੀ ਸ਼ੱਕੀ ਵਿਅਕਤੀ ਮਿਲਦਾ ਵਾ ਤਾਂ ਉਹਨੂੰ ਪੁੱਛਗਿੱਛ ਕਰਕੇ ਤੇ ਫਿਰ ਨੂੰ ਉਸਨੇ ਜੇ ਅਗਰ ਲੱਗਦਾ ਹੈ ਕਾਨੂੰਨੀ ਕਾਰਵਾਈ ਤੇ ਕਾਨੂੰਨੀ ਕਾਰਵਾਈ ਕਰਦੇ ਹਾਂ। ਜਿਸ ਤਰ੍ਹਾਂ ਅਸੀਂ ਕੋਈ ਚੋਰ ਫੜਿਆ ਜੀ, ਉਹਨੂੰ ਲੱਗਾ ਸੀ ਵੀ ਇਹ ਚੋਰ ਆ, ਤੇ ਉਹਦੇ ਕੋਲ ਮੋਟਰਸਾਈਕਲ ਬਰਾਮਦ ਹੋਇਆ ਜੀ। ਬਿਲਕੁਲ ਜੀ, ਅਸੀਂ ਜਿੱਦਾਂ ਆਊਟਰ ਦੇ ਉੱਤੇ ਜਿੱਦਾਂ ਗੁੱਜਰਾਂ ਦੇ ਕੁੱਲ ਨੇ, ਚਾਹੇ ਕੋਈ ਇਸ ਤਰ੍ਹਾਂ ਦੇ ਬੇਆਬਾਦ ਘਰ ਨੇ ਜਿੱਥੇ ਕੋਈ ਰਹਿੰਦਾ ਨਹੀਂ ਆ, ਉੱਥੇ ਅਸੀਂ ਚੈਕਿੰਗ ਕੀਤੀ ਜਾ ਰਹੀ ਹੈ ਜੀ। ਲੋਕਾਂ ਨੂੰ ਅਪੀਲ ਇਹੀ ਹੈ ਵੀ ਸ਼ਹਿਰ ਬਿਲਕੁਲ ਸੁਰੱਖਿਅਤ ਆ, ਪੁਲਿਸ ਹਮੇਸ਼ਾ ਤੁਹਾਡੀ ਸੇਵਾ ਲਈ ਤਤਪਰ ਆ, ਅਸੀਂ ਹਮੇਸ਼ਾ ਹਾਜ਼ਰ ਹਾਂ। ਕੋਈ ਵੀ ਮੁਸ਼ਕਲ ਆਉਂਦੀ ਹੈ ਤਾਂ ਤੁਸੀਂ ਫੋਨ ਤੇ ਦੱਸ ਸਕਦੇ ਹੋ, 112 ਤੇ ਕਾਲ ਕਰ ਸਕਦੇ ਹੋ। ਤੁਹਾਡੀ ਜਿਹੜਾ ਦੱਸਣ ਵਾਲੇ ਦੀ ਕੋਈ ਨਸ਼ੇ ਦੇ ਖਿਲਾਫ ਕੋਈ ਵਿਅਕਤੀ ਮਿਲਦਾ ਵਾ ਤਾਂ ਉਹਦੇ ਬਾਰੇ ਦੱਸਿਆ ਜੇ, ਉਹਦੀ ਅਸੀਂ ਜਿਹੜੀ ਸੂਚਨਾ ਆਪਣੇ ਤੱਕ ਹੀ ਰੱਖਾਂਗੇ, ਉਹਦਾ ਨਾਂ ਗੁਪਤ ਰੱਖਿਆ ਜਾਏਗਾ, ਤੁਹਾਨੂੰ ਸਮੇਂ ਸਿਰ ਉੱਚ ਅਫਸਰਾਂ ਵੱਲੋਂ ਉਹਨੂੰ ਸਨਮਾਨਿਤ ਵੀ ਕਰਵਾਇਆ ਜਾਏਗਾ।